ਮਿੰਟੂ ਬਰਾੜ ਦੀ ਪੁਸਤਕ ਕੈਂਗਰੂਨਾਮਾ ਟਾਪੂ ਤੇ ਵਿਚਰਦਿਆਂ ਵਿੱਚੋਂ ਇੱਕ ਲੇਖ, ਸਚਿਨ ਆਹੂਜਾ। ਇਹ ਲੇਖ ਸਾਲ ਦੋ ਹਜ਼ਾਰ ਅੱਠ ਵਿੱਚ ਲਿਖਿਆ ਸੀ, ਜਿਸ ਦਾ ਮੁੱਖ ਕਾਰਨ ਐਮ ਐਚ ਵਨ ਤੇ ਆਉਂਦੇ ਆਵਾਜ਼ ਪੰਜਾਬ ਦੀ ਪ੍ਰੋਗਰਾਮ ਵਿੱਚ ਜੱਜ ਦੀ ਭੂਮਿਕਾ ਨਿਭਾਉਣ ਵਾਲੇ ਇੱਕ ਜੱਜ ਸਚਿਨ ਆਹੂਜਾ ਦੀਆਂ ਬੇਬਾਕ ਅਤੇ ਨੱਪੀਆਂ ਤੁਲੀਆਂ ਟਿੱਪਣੀਆਂ ਨੇ ਮੈਨੂੰ ਉਹਨਾਂ ਦੇ ਵਿਅਕਤੀਤਵ ਵੱਲ ਖਿੱਚਿਆ। ਪਹਿਲਾਂ ਤੋਂ ਜਨਾਬ ਚਰਨਜੀਤ ਆਹੂਜਾ ਸਾਹਿਬ ਦਾ ਮੁਰੀਦ ਸੀ, ਦੂਜਾ ਬਹੁਤ ਕੁਝ ਸਚਿਨ ਦੇ ਮਿਊਜ਼ਿਕ ਬਾਰੇ ਵੀ ਜਾਣਦਾ ਸੀ, ਪਰ ਉਹਨਾਂ ਨੂੰ ਇੱਕ ਜੱਜ ਦੇ ਰੂਪ ਵਿੱਚ ਦੇਖ ਸੁਣ ਕੇ ਜਗਿਆਸਾ ਹੋਰ ਵਧ ਗਈ ਸੀ। ਸੋ ਉਹਨਾਂ ਨਾਲ ਗੱਲਬਾਤ ਹੋਈ ਤੇ ਸੋਚਿਆ ਕਿ ਉਹਨਾਂ ਤੁਹਾਡੇ ਨਾਲ ਸਾਂਝੀ ਕੀਤੀ ਜਾਵੇ। ਇਸ ਲੇਖ ਤੋਂ ਬਾਅਦ ਦੋ ਹਜ਼ਾਰ ਦਸ ਵਿੱਚ ਮੇਰੀ ਇੰਡੀਆ ਫੇਰੀ ਦੌਰਾਨ ਉਹਨਾਂ ਨੂੰ ਮਿਲਣ ਦਾ ਸਬੱਬ ਵੀ ਬਣਿਆ। ਜਦੋਂ ਦਿੱਲੀ ਆਪਣੇ ਘਰ ਪੈਰ ਵਿੱਚ ਮੋਚ ਪਵਾਈ ਬੈੱਡ ਰੈਸਟ ਤੇ ਸਨ ਤਾਂ ਮੈਂ ਤੇ ਭੁਪਿੰਦਰ ਪੰਨੀ ਵਾਲੀਆ ਉਹਨਾਂ ਨੂੰ ਮਿਲ ਕੇ ਆਏ। ਆਮ ਤੌਰ ਤੇ ਕਈ ਵਾਰ ਕਿਸੇ ਇਨਸਾਨ ਨੂੰ ਮਿਲਣ ਤੋਂ ਬਾਅਦ ਉਸ ਬਾਰੇ ਸੋਚ ਬਦਲ ਜਾਂਦੀ ਹੈ। ਮੇਰੀ ਵੀ ਸਚਿਨ ਪ੍ਰਤੀ ਧਾਰਨਾ 'ਚ ਕੁਝ ਬਦਲਾਅ ਆਇਆ। ਜੋ ਮੈਂ ਉਹਨਾਂ ਬਾਰੇ ਸੋਚਦਾ ਸੀ ਉਹ ਉਸ ਤੋਂ ਵੀ ਕਿਤੇ ਵਧੀਆ ਇਨਸਾਨ ਨਿਕਲੇ। ਜੋ ਇਸ ਲੇਖ ਵਿੱਚ ਲਿਖਿਆ ਸੀ ਸਚਿਨ ਨੂੰ ਮਿਲ ਕੇ ਉਸ ਤੋਂ ਵੱਧ ਹੀ ਮਿਲਿਆ। ਆਹੂਜਾ ਪਰਿਵਾਰ ਪੰਜਾਬੀ ਸੰਗੀਤ ਵਿੱਚ ਕਿਸੇ ਜਾਣ ਪਹਿਚਾਣ ਦਾ ਮੁਹਤਾਜ ਨਹੀਂ। ਸੱਤਰ ਦੇ ਦਹਾਕੇ ਤੋਂ ਵੀ ਪਹਿਲਾਂ ਇਸ ਪਰਿਵਾਰ ਦਾ ਸੰਗੀਤਕ ਸਫ਼ਰ ਸ਼ੁਰੂ ਹੋਇਆ ਤੇ ਅੱਜ ਤੱਕ ਨਿਰਵਿਘਨ ਚੱਲ ਰਿਹਾ ਹੈ। ਇਹ ਪਰਿਵਾਰ ਪੰਜਾਬੀ ਸੰਗੀਤ ਵਿੱਚ ਕੀਤੇ ਆਪਣੇ ਚੰਗੇ ਕਰਮਾਂ ਕਰਕੇ ਹਰ ਵਕਤ ਚਰਚਾ ਵਿੱਚ ਰਿਹਾ ਹੈ। ਸ਼ੁਰੂ ਦੇ ਦੋ ਢਾਈ ਦਹਾਕੇ ਤਾਂ ਜਨਾਬ ਚਰਨਜੀਤ ਆਹੂਜਾ ਨੇ ਇਕੱਲਿਆਂ ਹੀ ਧੁੰਮਾਂ ਪਾਈਆਂ, ਪਰ ਪਿਛਲੇ ਗਿਆਰਾਂ ਬਾਰਾਂ ਸਾਲਾਂ ਤੋਂ ਇੱਕ ਹੋਰ ਨਾਂ ਇਸ ਪਰਿਵਾਰ ਵਿੱਚ ਚਮਕਿਆ ਤੇ ਹੌਲੀ-ਹੌਲੀ ਆਪਣੀ ਇੱਕ ਵੱਖਰੀ ਪਹਿਚਾਣ ਬਣਾਉਣ ਵਿੱਚ ਕਾਮਯਾਬ ਹੋ ਗਿਆ ਤੇ ਅੱਜ ਕੱਲ੍ਹ ਉਹ ਪੰਜਾਬੀ ਸੰਗੀਤ ਦੇ ਅਸਮਾਨ ਤੇ ਆਪਣੀ ਮਿੱਠੀ ਮਿੱਠੀ ਲੋ ਬਖੇਰ ਰਿਹਾ ਹੈ। ਉਹ ਸਿਤਾਰਾ ਕੋਈ ਹੋਰ ਨਹੀਂ, ਜਨਾਬ ਚਰਨਜੀਤ ਆਹੂਜਾ ਸਾਹਿਬ ਦਾ ਹੋਣਹਾਰ ਸੁਪੁੱਤਰ ਤੇ ਨਵੀਂ ਪੀੜ੍ਹੀ 'ਚ ਪ੍ਰਵਾਨ ਹੋ ਚੁੱਕਿਆ ਸੰਗੀਤਕਾਰ ਸਚਿਨ ਆਹੂਜਾ ਹੀ ਹੈ। ਜਿੱਥੋਂ ਤੱਕ ਮੇਰੇ ਯਾਦ ਆਉਂਦਾ, ਅੱਜ ਤੋਂ ਬਾਰਾਂ ਕੁ ਵਰ੍ਹੇ ਪਹਿਲਾਂ ਇੱਕ ਦਿਨ ਉੱਘੇ ਗੀਤਕਾਰ ਤੇ ਪੇਸ਼ਕਾਰ ਭਿੰਦਰ ਡੱਬਵਾਲੀ ਨਾਲ ਫੁਰਸਤ ਦੇ ਪਲਾਂ ਵਿੱਚ ਬੈਠੇ ਜਨਾਬ ਚਰਨਜੀਤ ਆਹੂਜਾ ਦਾ ਸੁਪਰ ਹਿੱਟ ਗੀਤ ਸੁਣ ਰਹੇ ਸੀ ਤਾਂ ਮੈਂ ਅਚਾਨਕ ਹੀ ਬਾਈ ਭਿੰਦਰ ਨੂੰ ਸਵਾਲ ਕੀਤਾ ਕਿ ਜਨਾਬ ਚਰਨਜੀਤ ਆਹੂਜਾ ਸਾਹਿਬ ਦੀ ਇਹ ਵਿਰਾਸਤ ਨੂੰ ਅੱਗੇ ਵਧਾਉਣ ਵਾਲਾ ਵੀ ਕੋਈ ਹੈ ਕਿ ਨਹੀਂ? ਤਾਂ ਉਹਨਾਂ ਇੱਕ ਪਲ ਵੀ ਨਾ ਲਾਇਆ, ਸਚਿਨ ਆਹੂਜਾ ਕਹਿੰਦਿਆਂ ਤੇ ਕਹਿਣ ਲੱਗੇ, ਉਸ ਮੁੰਡੇ ਦੀ ਦਿੱਖ ਵਿੱਚ ਹੀ ਗਲੈਮਰ ਭਰਿਆ ਪਿਆ, ਤੂੰ ਦੇਖ ਲਈਂ, ਆਉਣ ਵਾਲਾ ਕੱਲ੍ਹ ਉਸਦਾ ਹੈ। ਮੇਰੇ ਭਾ ਦਾ ਇਹ ਨਾਂ ਬਿਲਕੁਲ ਨਵਾਂ ਸੀ, ਪਰ ਨਾਂ ਦੇ ਪਿੱਛੇ ਜੋ ਆਹੂਜਾ ਲੱਗਿਆ ਹੋਇਆ ਸੀ ਉਹ ਦਿਲ ਨੂੰ ਇਸ ਅਚਾਨਕ ਕੀਤੀ ਭਵਿੱਖਬਾਣੀ ਨੂੰ ਮੰਨਣ ਲਈ ਮਜਬੂਰ ਕਰ ਰਿਹਾ ਸੀ। ਜਿਵੇਂ ਕਿ ਉਸ ਵਕਤ ਹਿੰਦੀ ਫਿਲਮਾਂ ਵਿੱਚ ਨਾਂ ਪਿੱਛੇ ਕਪੂਰ ਸਫਲਤਾ ਦੀ ਨਿਸ਼ਾਨੀ ਸਮਝਿਆ ਜਾਂਦਾ ਸੀ, ਬਸ ਉਹੀ ਭਾਵਨਾ ਰਹਿ ਰਹਿ ਕੇ ਮੇਰੇ ਮਨ ਵਿੱਚ ਆ ਰਹੀ ਸੀ ਤੇ ਮੇਰੀ ਸ਼ੰਕਾ ਨੂੰ ਦੂਰ ਹੋਣ ਲਈ ਜ਼ਿਆਦਾ ਵਕਤ ਨਹੀਂ ਲੱਗਿਆ ਜਦੋਂ ਭਿੰਦਰ ਡੱਬਵਾਲੀ ਦੀ ਪੇਸ਼ਕਾਰੀ ਵਿੱਚ ਨਵੇਂ ਨਕੋਰ ਗਾਇਕ ਧਰਮਪ੍ਰੀਤ ਦੀ ਆਵਾਜ਼ ਵਿੱਚ ਨੌਜਵਾਨ ਸਚਿਨ ਆਹੂਜਾ ਦਾ ਤਾਜ਼ਗੀ ਭਰਿਆ ਸੰਗੀਤ ਕੰਨਾਂ ਵਿੱਚ ਰਸ ਘੋਲਣ ਲੱਗਿਆ ਤੇ ਬੱਚੇ ਬੱਚੇ ਦੀ ਜ਼ੁਬਾਨ ਤੇ ਚੜ੍ਹ ਗਿਆ, ਸਾਡਾ ਦਿਲ ਤੋੜਤਾ ਨਾਂ ਹੇਠ ਆਈ। ਇਸ ਟੇਪ ਨੇ ਅਗਲੇ ਪਿਛਲੇ ਸਾਰੇ ਰਿਕਾਰਡ ਤੋੜ ਦਿੱਤੇ ਤਾਂ ਮੈਨੂੰ ਮੇਰੇ ਸਵਾਲ ਦਾ ਜਵਾਬ ਸਬੂਤ ਸਮੇਤ ਮਿਲ ਗਿਆ ਸੀ।
ਇਹ ਉਹ ਦੌਰ ਸੀ ਜਦੋਂ ਪੰਜਾਬ ਇੱਕ ਲੰਮਾ ਸੰਤਾਪ ਭੋਗ ਕੇ ਹਾਲੇ ਸਹਿਮਿਆ ਜਿਹਾ ਹੌਲੀ-ਹੌਲੀ ਫਿਰ ਆਪਣੇ ਪੁਰਾਣੇ ਰੰਗ ਵਿੱਚ ਆਉਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਲੁਧਿਆਣੇ ਤੋਂ ਬਾਹਰ ਬਠਿੰਡੇ ਵਿੱਚ ਵੀ ਨਵੇਂ ਉੱਘਰੇ ਗਾਇਕ ਆਪਣੇ ਪੈਰ ਜਮਾਉਣ ਲੱਗੇ ਸਨ। ਤੇ ਐਨ ਉਸ ਵਕਤ ਜਨਾਬ ਚਰਨਜੀਤ ਆਹੂਜਾ ਸਾਹਿਬ ਦੀ ਸਿਹਤ ਠੀਕ ਨਾ ਹੋਣ ਕਰਕੇ ਉਹਨਾਂ ਦੇ ਹੋਣਹਾਰ ਚਾਰ ਸਪੁੱਤਰਾਂ ਵਿੱਚੋਂ ਸਭ ਤੋਂ ਵੱਡੇ ਹੋਣ ਕਾਰਨ ਸਚਿਨ ਨੇ ਆਪਣੀ ਪੜ੍ਹਾਈ ਨੂੰ ਵਿੱਚੇ ਹੀ ਛੱਡ ਕੇ ਆਪਣਾ ਫਰਜ਼ ਸਮਝਦੇ ਹੋਏ ਆਪਣੇ ਪਿਤਾ ਜੀ ਨਾਲ ਬਤੌਰ ਸੰਗੀਤਕਾਰ ਦੇ ਤੌਰ ਤੇ ਆਪਣਾ ਨਵਾਂ ਸਫ਼ਰ ਸ਼ੁਰੂ ਕੀਤਾ। ਇਸ ਦੌਰਾਨ ਭਿੰਦਰ ਡੱਬਵਾਲੀ ਦੀਆਂ ਪਾਰਖੂ ਨਜ਼ਰਾਂ ਇਸ ਹੋਣਹਾਰ ਨੌਜਵਾਨ ਤੇ ਪਈਆਂ ਤੇ ਉਹਨਾਂ ਸਚਿਨ ਨੂੰ ਪਹਿਲਾ ਬ੍ਰੇਕ ਦਿੱਤਾ। ਕਾਮਯਾਬੀ ਲਈ ਸਚਿਨ ਨੂੰ ਰਤਾ ਵੀ ਇੰਤਜ਼ਾਰ ਨਹੀਂ ਕਰਨਾ ਪਿਆ, ਕਿਉਂਕਿ ਉਹਨਾਂ ਦਾ ਪਹਿਲਾ ਪ੍ਰੋਜੈਕਟ ਹੀ ਸੁਪਰ ਹਿੱਟ ਹੋ ਗਿਆ ਸੀ। ਤੇ ਰੱਬ ਦੇ ਰੰਗ ਦੇਖੋ, ਜੋ ਨੌਜਵਾਨ ਡਾਕਟਰ ਬਣਨ ਦੇ ਸੁਪਨੇ ਸਜੋ ਰਿਹਾ ਸੀ, ਕਿਸਮਤ ਨੇ ਉਸ ਨੂੰ ਰਾਤੋਂ ਰਾਤ ਸੰਗੀਤ ਦੇ ਖੇਤਰ ਵਿੱਚ ਇੱਕ ਨਵਾਂ ਹਸਤਾਖਰ ਬਣਾ ਦਿੱਤਾ ਸੀ। ਉਸ ਤੋਂ ਬਾਅਦ ਇੱਕੋ ਲਾਈਨ ਵਿੱਚ ਲਗਾਤਾਰ ਪੰਦਰਾਂ ਸੁਪਰ ਹਿੱਟ ਟੇਪਾਂ ਦੇ ਕੇ ਸਚਿਨ ਨੇ ਸਾਬਤ ਕਰ ਦਿੱਤਾ ਕਿ ਉਸ ਦੀ ਪਹਿਲੀ ਸਫਲਤਾ ਕੋਈ ਪੈਰ ਹੇਠ ਬਟੇਰ ਨਹੀਂ ਸੀ। ਇਹ ਉਹ ਦੌਰ ਸੀ ਜਦੋਂ ਬਠਿੰਡੇ ਦੇ ਨਵੇਂ ਉੱਠੇ ਗਾਇਕਾਂ ਨੇ ਲੁਧਿਆਣੇ ਜਿਹੀ ਸਥਾਪਿਤ ਪੰਜਾਬੀ ਗਾਇਕਾਂ ਦੀ ਮਾਰਕੀਟ ਤੋਂ ਅੱਧ ਵੰਡਾ ਲਿਆ ਸੀ ਤੇ ਉਹ ਸਾਰੀ ਤਬਦੀਲੀ ਪਿੱਛੇ ਸਚਿਨ ਦਾ ਸੰਗੀਤ ਇੱਕ ਅਹਿਮ ਕੜੀ ਸੀ, ਕਿਉਂਕਿ ਪੇਸ਼ਕਾਰ ਭਿੰਦਰ ਡੱਬਵਾਲੀ ਤੇ ਸਚਿਨ ਦੀ ਇੱਕ ਇਹੋ ਜਿਹੀ ਟੀਮ ਬਣ ਚੁੱਕੀ ਸੀ ਜਿਸ ਦਾ ਹਰ ਪ੍ਰੋਜੈਕਟ ਕਾਮਯਾਬੀ ਦੇ ਝੰਡੇ ਗੱਡ ਰਿਹਾ ਸੀ। ਕਦੇ ਹਰਦੇਵ ਮਾਹੀ ਨੰਗਲ, ਕਦੇ ਧਰਮਪ੍ਰੀਤ, ਕਦੇ ਆਕਾਸ਼ਦੀਪ ਤੇ ਕਦੇ ਜਸਵਿੰਦਰ ਬਰਾੜ ਤੇ ਹੋਰ ਵੀ ਬਹੁਤ ਸਾਰੇ ਉੱਭਰੇ ਗਾਇਕਾਂ ਦੀਆਂ ਰੀਲਾਂ ਹਿੱਟ ਹੋ ਰਹੀਆਂ ਸਨ। ਉਸ ਦਿਨ ਤੋਂ ਲੈ ਕੇ ਅੱਜ ਤੱਕ ਸਚਿਨ ਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਹੌਲੀ-ਹੌਲੀ ਇਹਨਾਂ ਦੇ ਮਿਊਜ਼ਿਕ ਵਿੱਚ ਗਾਉਣ ਵਾਲਿਆਂ ਦੀ ਗਿਣਤੀ ਵੱਧਦੀ ਗਈ। ਭਾਵੇਂ ਉਹ ਸਥਾਪਿਤ ਹੋ ਚੁੱਕਿਆ ਗਾਇਕ ਸਲੀਮ ਹੋਵੇ ਤੇ ਭਾਵੇਂ ਨਵੀਂ ਸਨਸਨੀ ਰਾਣੀ ਰਣਦੀਪ ਹੋਵੇ। ਹੁਣ ਤਾਂ ਨੌਬਤ ਇਹ ਹੈ ਕਿ ਜੇ ਅੱਜ ਇਹਨਾਂ ਦੀਆਂ ਹਿੱਟ ਟੇਪਾਂ ਨੂੰ ਇੱਥੇ ਲਿਖਣ ਲੱਗਾ ਤਾਂ ਸ਼ਾਇਦ ਲਿਖ ਨਾ ਸਕਾਂ, ਪਰ ਫਿਰ ਵੀ ਇਹਨਾਂ ਵਿੱਚੋਂ ਕੁਝ ਬਹੁਤ ਹੀ ਮਕਬੂਲ ਹੋਈਆਂ ਟੇਪਾਂ, ਜਿਵੇਂ ਕਿ ਸਲੀਮ ਦੀਆਂ ਸਲਾਮ ਤੇ ਇੱਕ ਜਿੰਦੜੀ, ਰਾਣੀ ਰਣਦੀਪ ਦੀਆਂ ਇਸ਼ਕੇ ਦੀ ਮਾਰ ਤੇ ਦਿਲ ਕੱਚ ਦਾ, ਭੁਪਿੰਦਰ ਗਿੱਲ ਤੇ ਮਿਸ ਨੀਲਮ ਦੀਆਂ ਬਟੂਆ ਗੱਲਾਂ ਮਿੱਠੀਆਂ ਤੇ ਤੂੰ ਮੇਰਾ ਰਾਖਾ ਸਭਨੀ ਥਾਈਂ, ਹਰਦੇਵ ਮਾਹੀ ਨੰਗਲ ਦੀਆਂ ਮਾਹੀ ਚਾਹੁੰਦਾ ਕਿਸੇ ਹੋਰ ਨੂੰ ਤੇ ਚੱਲ ਚੱਲੀਏ ਗੁਰਦੁਆਰੇ, ਧਰਮਪ੍ਰੀਤ ਦੀਆਂ ਸਾਡਾ ਦਿਲ ਤੋੜਤਾ ਤੇ ਪੜ੍ਹ ਸਤਿਗੁਰ ਦੀ ਬਾਣੀ, ਜਸਵਿੰਦਰ ਬਰਾੜ ਦੀ ਗੱਲਾਂ ਪਿਆਰ ਦੀਆਂ, ਬਾਈ ਅਮਰਜੀਤ ਦੀ ਦਿਲ ਕਰੇ ਟਿੰਗਲਿੰਗ, ਦਿਲਜੀਤ ਦੀ ਲੱਗਦਾ ਇਸ਼ਕ ਹੋ ਗਿਆ, ਹਰਦੀਪ ਦੀ ਦੁਨੀਆ ਮਤਲਬ ਦੀ, ਆਕਾਸ਼ਦੀਪ ਦੀ ਟੁੱਟੇ ਦਿਲਾਂ ਦੇ ਇਲਾਜ, ਦੀਪਕ ਢਿੱਲੋਂ ਦੀ ਮਣਕੇ, ਕੁਲਦੀਪ ਰਸੀਲਾ ਦੀ ਮੇਲਾ, ਬਲਬੀਰ ਬੋਪਾਰਾਏ ਦੀ ਤੇਰੇ ਨਾਮ ਜ਼ਿੰਦਗੀ, ਰੌਸ਼ਨ ਪ੍ਰਿੰਸ ਦੀ ਆਵਾਜ਼ ਪੰਜਾਬ ਦੀ ਤੇ ਸਿਮਰਜੀਤ ਹਰਪ੍ਰੀਤ ਵਾਲੀਆ ਤੇ ਨਿਧੀ ਕੋਹਲੀ ਦੀ ਮਹਿੰਦੀ ਆਦਿ ਹਨ। ਮੈਨੂੰ ਸਚਿਨ ਦੀ ਇੱਕ ਹੋਰ ਗੱਲ ਜੋ ਖਾਸ ਲੱਗੀ ਉਹ ਹੈ ਇਹਨਾਂ ਵੱਲੋਂ ਕੀਤੇ ਪ੍ਰੋਜੈਕਟਾਂ ਦਾ ਕਾਮਯਾਬੀ ਰੇਟ ਹੈ, ਜੋ ਕਿ ਬਹੁਤ ਹੀ ਉੱਚਾ ਹੈ, ਭਾਵ ਅੱਸੀ ਤੋਂ ਪਚਾਸੀ ਪ੍ਰਤੀਸ਼ਤ। ਇੱਥੇ ਜ਼ਿਕਰਯੋਗ ਹੈ ਕਿ ਸਚਿਨ ਦੀਆਂ ਧਾਰਮਿਕ ਟੇਪਾਂ ਵੀ ਬਰਾਬਰ ਹੀ ਹਿੱਟ ਹੋਈਆਂ ਜਿੰਨੀਆਂ ਦੂਜੀਆਂ। ਭਾਵੇਂ ਅੱਠ ਦਸ ਸਾਲ ਪਹਿਲਾਂ ਆਈ ਹਰਦੇਵ ਨੰਗਲ ਦੀ ਟੇਪ ਚੱਲੀਏ ਗੁਰਦੁਆਰੇ ਹੋਵੇ ਤੇ ਭਾਵੇਂ ਹੁਣ ਦੀ ਤਾਜ਼ਾ ਭੁਪਿੰਦਰ ਗਿੱਲ ਤੇ ਨੀਲਮ ਦੀ ਟੇਪ ਤੂੰ ਮੇਰਾ ਰਾਖਾ ਸਭਨੀ ਥਾਈਂ ਹੋਵੇ। ਆਮ ਦੇਖਣ ਵਿੱਚ ਆਇਆ ਹੈ ਕਿ ਇੱਕ ਟੇਪ ਦਾ ਇੱਕ ਹੀ ਗੀਤ ਲੋਕਾਂ ਦੀ ਜ਼ਬਾਨੀ ਚੜ੍ਹਦਾ ਹੁੰਦਾ, ਪਰ ਜਦੋਂ ਸਚਿਨ ਦੀ ਕਿਸੇ ਟੇਪ ਦੀ ਗੱਲ ਕਰਦੇ ਹਾਂ ਤਾਂ ਟੇਪ ਵਿਚਲੇ ਸਾਰੇ ਦੇ ਸਾਰੇ ਗੀਤ ਹੀ ਇੱਕ ਦੂਜੇ ਤੋਂ ਵੱਧ ਕੇ ਹੁੰਦੇ ਹਨ। ਕਿਸੇ ਵੀ ਕੰਮ ਵਿੱਚ ਦਾਖਲ ਹੋਣਾ ਤਾਂ ਬੜਾ ਸੌਖਾ ਹੁੰਦਾ, ਪਰ ਆਪਣਾ ਮਿਆਰ ਬਣਾਈ ਰੱਖਣਾ ਬੜੀ ਔਖੀ ਗੱਲ ਹੈ ਤੇ ਉਹ ਵੀ ਉਦੋਂ ਜਦੋਂ ਤੁਹਾਡੀ ਮਾਰਕੀਟ ਵਿੱਚ ਆਮਦ ਬਹੁਤ ਹੀ ਚੰਗੀ ਹੁੰਦੀ ਹੈ ਤਾਂ ਲੋਕਾਂ ਦੀਆਂ ਉਮੀਦਾਂ ਹੋਰ ਵੀ ਵੱਧ ਜਾਂਦੀਆਂ ਹਨ। ਪਰ ਹਾਲੇ ਤੱਕ ਸਚਿਨ ਇਸ ਨੂੰ ਬਣਾਏ ਰੱਖਣ ਵਿੱਚ ਕਾਮਯਾਬ ਰਿਹਾ ਤੇ ਕੱਲ੍ਹ ਕਿਸੇ ਨੇ ਦੇਖਿਆ ਨਹੀਂ। ਥੋੜ੍ਹੇ ਦਿਨ ਪਹਿਲਾਂ ਸਚਿਨ ਨਾਲ ਗੱਲਾਂ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਦਿਲ ਖੋਲ੍ਹ ਕੇ ਆਪਣੇ ਹੁਣ ਤੱਕ ਦੇ ਸਫ਼ਰ ਨਾਲ ਜੁੜੇ ਕੌੜੇ ਮਿੱਠੇ ਅਨੁਭਵ ਸਾਡੇ ਨਾਲ ਸਾਂਝੇ ਕੀਤੇ। ਸਭ ਤੋਂ ਪਹਿਲਾਂ ਤਾਂ ਉਦੋਂ ਮੇਰੀ ਹੈਰਾਨੀ ਦੀ ਹੱਦ ਨਾ ਰਹੀ ਜਦੋਂ ਇੱਕ ਦਿਨ ਮੈਂ ਔਰਕੁਟ ਤੇ ਸਚਿਨ ਦੀ ਪ੍ਰੋਫਾਈਲ ਵਿੱਚ ਜਾ ਕੇ ਉਂਝ ਹੀ ਦੁਆ ਸਲਾਮ ਕੀਤੀ ਤਾਂ ਉਹਨਾਂ ਬੜੀ ਹੀ ਹਲੀਮੀ ਨਾਲ ਮੇਰਾ ਉੱਤਰ ਦਿੱਤਾ। ਨਹੀਂ ਤਾਂ ਅੱਜ ਕੱਲ੍ਹ ਕੋਈ ਆਮ ਬੰਦਾ ਵੀ ਜਵਾਬ ਦੇਣ ਵਿੱਚ ਆਪਣੀ ਹੇਠੀ ਸਮਝਦਾ ਤੇ ਇਸ ਕਾਰਨ ਮੈਂ ਇੱਕ ਦਿਨ ਫੋਨ ਕਰਕੇ ਉਹਨਾਂ ਨੂੰ ਪੁੱਛਿਆ ਕਿ ਮੈਂ ਤੁਹਾਡੇ ਤੇ ਇੱਕ ਆਰਟੀਕਲ ਲਿਖਣਾ ਚਾਹੁੰਦਾ, ਤਾਂ ਅਸੀਂ ਆਪਣੀ ਸਹੂਲਤ ਮੁਤਾਬਕ ਵਕਤ ਮੁਕੱਰਰ ਕਰ ਲਿਆ। ਜਦੋਂ ਵਕਤ ਆਇਆ ਤਾਂ ਮੈਂ ਸਭ ਤੋਂ ਪਹਿਲਾਂ ਜੋ ਨੋਟ ਕੀਤਾ ਉਹ ਸੀ ਉਹਨਾਂ ਦਾ ਵਿਅਕਤੀਤਵ। ਇੰਨੀ ਕਾਮਯਾਬੀ ਦੇ ਬਾਵਜੂਦ ਵੀ ਪੈਰ ਧਰਤੀ ਤੇ ਹੋਣਾ ਬੜਾ ਚੰਗਾ ਲੱਗਿਆ, ਨਹੀਂ ਤਾਂ ਅੱਜ ਕੱਲ੍ਹ ਦੇ ਸਟਾਰ ਤਾਂ ਤੁਸੀਂ ਦੇਖੇ ਹੀ ਹਨ। ਪਰ ਇਸ ਗੱਲਬਾਤ ਦੌਰਾਨ ਮੈਨੂੰ ਇੱਕ ਵਾਰ ਵੀ ਅਹਿਸਾਸ ਨਹੀਂ ਹੋਇਆ ਕਿ ਮੈਂ ਕਿਸੇ ਸੁਪਰਸਟਾਰ ਨਾਲ ਗੱਲ ਕਰ ਰਿਹਾ ਹਾਂ। ਗੱਲਬਾਤ ਦੌਰਾਨ ਉਹਨਾਂ ਦੱਸਿਆ ਕਿ ਮੈਂ ਆਪਣੇ ਚਾਰ ਭਰਾਵਾਂ ਪੰਕਜ, ਕੁਸ਼ ਤੇ ਰੌਕੀ ਨਾਲੋਂ ਸਭ ਤੋਂ ਵੱਡਾ ਹਾਂ। ਡਾਕਟਰੀ ਲਾਈਨ ਵਿੱਚ ਜਾਣ ਦਾ ਇੱਛੁਕ ਸਾਂ, ਪਰ ਅਚਾਨਕ ਪਿਤਾ ਜੀ ਦੀ ਸਿਹਤ ਠੀਕ ਨਾ ਰਹਿਣ ਕਾਰਨ ਅਤੇ ਘਰ ਵਿੱਚ ਸਭ ਤੋਂ ਵੱਡਾ ਹੋਣ ਕਰਕੇ ਪਿਤਾ ਜੀ ਨਾਲ ਸਟੂਡੀਓ ਵਿੱਚ ਹੱਥ ਵਟਾਉਣ ਲੱਗ ਗਿਆ। ਸ਼ੁਰੂ ਸ਼ੁਰੂ ਵਿੱਚ ਸਾਊਂਡ ਰਿਕਾਰਡਿਸਟ ਦੇ ਤੌਰ ਤੇ ਕੰਮ ਕੀਤਾ। ਇਸ ਦੌਰਾਨ ਭਿੰਦਰ ਡੱਬਵਾਲੀ ਜੀ, ਜੋ ਕਿ ਅਕਸਰ ਹੀ ਸਾਡੇ ਸਟੂਡੀਓ ਕੰਮ ਦੇ ਸਿਲਸਿਲੇ ਵਿੱਚ ਆਉਂਦੇ ਰਹਿੰਦੇ ਸਨ, ਉਹਨਾਂ ਨੇ ਮੇਰੇ ਵਿੱਚ ਵਿਸ਼ਵਾਸ ਦਿਖਾਇਆ ਤੇ ਧਰਮਪ੍ਰੀਤ ਦੀ ਟੇਪ ਲਈ ਸੰਗੀਤ ਤਿਆਰ ਕਰਨ ਲਈ ਕਿਹਾ ਤਾਂ ਮੈਂ ਰੱਬ ਦਾ ਨਾਂ ਲੈ ਕੇ ਇਸ ਤੇ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ। ਕੁਝ ਕੁ ਤਾਂ ਖੂਨ ਵਿੱਚ ਹੀ ਸੰਗੀਤ ਸੀ ਤੇ ਕੁਝ ਬਚਪਨ ਤੋਂ ਲੈ ਕੇ ਇਹੋ ਜਿਹਾ ਮਾਹੌਲ ਮਿਲਿਆ ਸੀ ਤੇ ਬਾਕੀ ਪਿਤਾ ਜੀ ਦੀ ਛਾਂ ਹਰ ਵਕਤ ਉੱਤੇ ਸੀ, ਸੋ ਮੈਂ ਇਸ ਨੂੰ ਤਿਆਰ ਕਰਨ ਵਿੱਚ ਕੋਈ ਕਸਰ ਨਾ ਛੱਡੀ। ਇਹ ਟੇਪ ਸੁਰ ਸੰਗਮ ਕੰਪਨੀ ਵਿੱਚ ਰਿਲੀਜ਼ ਹੋਈ ਤੇ ਇਸ ਟੇਪ ਨੇ ਮੇਰੀਆਂ ਉਮੀਦਾਂ ਤੋਂ ਕਿਤੇ ਜ਼ਿਆਦਾ ਕਾਮਯਾਬੀ ਹਾਸਲ ਕੀਤੀ ਅਤੇ ਅੱਗੇ ਲਈ ਜ਼ਿੰਦਗੀ ਦੇ ਬਹੁਤ ਸਾਰੇ ਦਰਵਾਜ਼ੇ ਖੋਲ੍ਹ ਦਿੱਤੇ। ਬਸ ਇਸ ਤੋਂ ਬਾਅਦ ਤਾਂ ਚੱਲ ਸੋ ਚੱਲ। ਇੱਕ ਵਕਤ ਇਹ ਸੀ ਕਿ ਲਗਾਤਾਰ ਪੰਦਰਾਂ ਟੇਪਾਂ ਸੁਪਰ ਹਿੱਟ ਹੋਈਆਂ। ਜਦੋਂ M H one T V channel ਦੇ ਬਹੁਤ ਹੀ ਮਸ਼ਹੂਰ ਸ਼ੋਅ ਆਵਾਜ਼ ਪੰਜਾਬ ਦੀ ਬਾਰੇ ਉਹਨਾਂ ਨੂੰ ਪੁੱਛਿਆ ਤਾਂ ਉਹਨਾਂ ਦੱਸਿਆ ਕਿ ਜ਼ਿੰਦਗੀ ਵਿੱਚ ਹਰ ਵਕਤ ਕੁਝ ਨਾ ਕੁਝ ਨਵਾਂ ਕਰਨ ਦੀ ਚਾਹਤ ਦਾ ਨਤੀਜਾ ਹੈ ਇਹ ਪ੍ਰੋਗਰਾਮ। ਸਚਿਨ ਨੇ ਦੱਸਿਆ ਕਿ ਇੱਕ ਦਿਨ ਮੇਰੇ ਮਨ ਵਿੱਚ ਇਹ ਆਈਡੀਆ ਆਇਆ ਤਾਂ ਮੈਂ M H one T V channel ਦੇ ਮਾਲਕ ਮਹਿੰਦਰ ਸਿੰਘ ਬਾਠਲਾ ਜੀ ਨਾਲ ਸਾਂਝਾ ਕੀਤਾ ਤਾਂ ਉਹਨਾਂ ਇਸ ਨੂੰ ਬਹੁਤ ਪਸੰਦ ਕੀਤਾ ਤੇ ਛੇਤੀ ਹੀ ਅਸੀਂ ਇਸ ਨੂੰ ਅਮਲੀ ਜਾਮਾ ਪਹਿਨਾ ਦਿੱਤਾ ਤੇ ਇਸ ਦਾ ਨਤੀਜਾ ਸਭ ਦੇ ਸਾਹਮਣੇ ਹੈ। ਅੱਜ ਤੱਕ ਪੰਜਾਬੀ ਟੀਵੀ ਦੇ ਇਤਿਹਾਸ ਵਿੱਚ ਇਹੋ ਜਿਹਾ ਕੋਈ ਪ੍ਰੋਗਰਾਮ ਨਹੀਂ ਬਣਿਆ ਜਿਸ ਦੌਰਾਨ ਸੜਕਾਂ ਖਾਲੀ ਹੋ ਜਾਣ ਤੇ ਲੋਕ ਆਪਣੇ ਰੋਜ਼ਮੱਰਾ ਦੇ ਕੰਮ ਪ੍ਰੋਗਰਾਮ ਦੇ ਹਿਸਾਬ ਨਾਲ ਕਰਨ ਲੱਗ ਪੈਣ। ਜਿਹੋ ਜਿਹਾ ਮਾਹੌਲ ਰਮਾਇਣ ਤੇ ਮਹਾਭਾਰਤ ਵੇਲੇ ਸਾਰੇ ਹਿੰਦੁਸਤਾਨ ਵਿੱਚ ਹੁੰਦਾ ਸੀ, ਬਿਲਕੁਲ ਉਹੋ ਜਿਹਾ ਹਾਲ ਪੰਜਾਬ ਤੇ ਪੰਜਾਬੀ ਬੋਲਦੇ ਇਲਾਕਿਆਂ ਦਾ ਹੁੰਦਾ ਸੀ ਆਵਾਜ਼ ਪੰਜਾਬ ਨੂੰ ਦੇਖਣ ਲਈ। ਇਸ ਪ੍ਰੋਗਰਾਮ ਨੇ ਤੁਹਾਨੂੰ ਕੀ ਦਿੱਤਾ, ਇਸ ਸਵਾਲ ਦੇ ਜਵਾਬ ਵਿੱਚ ਸਚਿਨ ਨੇ ਦੱਸਿਆ ਕਿ ਤੁਸੀਂ ਸੋਚ ਵੀ ਨਹੀਂ ਸਕਦੇ ਕਿ ਮੈਂ ਇਸ ਤੋਂ ਕੀ ਕੁਝ ਖੱਟਿਆ। ਉਹਨਾਂ ਦੱਸਿਆ ਕਿ ਭਾਵੇਂ ਇਸ ਸ਼ੋਅ ਤੋਂ ਪਹਿਲਾਂ ਇੱਕ ਸੰਗੀਤਕਾਰ ਦੇ ਰੂਪ ਵਿੱਚ ਮੈਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ ਸੀ, ਪਰ ਮੇਰੀ ਸ਼ਖਸੀਅਤ ਦੀ ਅਸਲੀ ਪਛਾਣ ਇਸ ਪ੍ਰੋਗਰਾਮ ਤੋਂ ਬਾਅਦ ਹੀ ਬਣੀ। ਇੱਕ ਜੱਜ ਦੇ ਰੂਪ ਵਿੱਚ ਜੋ ਜ਼ਿੰਮੇਵਾਰੀਆਂ ਮੇਰੇ ਤੇ ਸਨ, ਮੈਂ ਉਹਨਾਂ ਨੂੰ ਪੂਰੀ ਇਮਾਨਦਾਰੀ ਤੇ ਲਗਨ ਨਾਲ ਨਿਭਾਇਆ ਤੇ ਨਾਲ ਇਸ ਦੌਰਾਨ ਮੈਨੂੰ ਨਵੇਂ ਆਏ ਗਾਇਕਾਂ ਤੋਂ ਬਹੁਤ ਕੁਝ ਨਵਾਂ ਸਿੱਖਣ ਨੂੰ ਮਿਲਿਆ ਤੇ ਉਸਤਾਦ ਲੋਕਾਂ ਦੀ ਸੰਗਤ ਵੀ ਕਰਨ ਨੂੰ ਮਿਲੀ।
ਤੁਸੀਂ ਇਸ ਨੂੰ ਮੇਰੀ ਜ਼ਿੰਦਗੀ ਦਾ ਟਰਨਿੰਗ ਪੁਆਇੰਟ ਵੀ ਕਹਿ ਸਕਦੇ ਹੋ। ਇਸ ਨਾਲ ਮੇਰਾ ਸਰਕਲ ਬਹੁਤ ਵਿਸ਼ਾਲ ਹੋਇਆ ਤੇ ਮੈਨੂੰ ਇੱਕ ਨਵੀਂ ਪਛਾਣ ਮਿਲੀ। ਜਦੋਂ ਅਵਾਰਡ ਦੀ ਗੱਲ ਚੱਲੀ ਤਾਂ ਉਹਨਾਂ ਪੰਜਾਬ ਰਤਨ ਦਾ ਜ਼ਿਕਰ ਕਰਦੇ ਦੱਸਿਆ ਕਿ ਮੈਨੂੰ ਬੜੀ ਖੁਸ਼ੀ ਹੋਈ ਜਦੋਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਮੈਨੂੰ ਪੰਜਾਬ ਰਤਨ ਅਵਾਰਡ ਨਾਲ ਸਨਮਾਨਿਤ ਕੀਤਾ। ਜਦੋਂ ਟੀਵੀ ਚੈਨਲਾਂ ਵੱਲੋਂ ਦਿੱਤੇ ਜਾਂਦੇ ਅਵਾਰਡਾਂ ਦੀ ਗੱਲ ਹੋਈ ਤਾਂ ਸਚਿਨ ਨੇ ਬੜੇ ਨਿਰਾਸ਼ ਜਿਹੇ ਲਹਿਜ਼ੇ ਵਿੱਚ ਕਿਹਾ ਕਿ ਉੱਥੇ ਕੰਮ ਦੀ ਕਦਰ ਨਹੀਂ ਹੁੰਦੀ, ਉਹ ਤਾਂ ਬਿਜ਼ਨਸ ਤੇ ਆਧਾਰਿਤ ਅਵਾਰਡ ਦਿੱਤੇ ਜਾਂਦੇ ਹਨ, ਜਿਸ ਨੇ ਜਿੰਨਾ ਵੱਧ ਬਿਜ਼ਨਸ ਦਿੱਤਾ ਉਨੇ ਹੀ ਵੱਧ ਅਵਾਰਡ ਉਸ ਦੀ ਝੋਲੀ ਪੈ ਜਾਂਦੇ ਹਨ। ਪੰਜਾਬੀ ਗੀਤ ਸੰਗੀਤ ਵਿੱਚ ਆਏ ਲੱਚਰਪੁਣੇ ਦੀ ਗੱਲ ਕਰਦੇ ਉਹਨਾਂ ਕਿਹਾ ਕਿ ਭਾਵੇਂ ਬਹੁਤ ਬੁਰਾ ਹੋ ਰਿਹਾ ਤੇ ਇਹ ਹਰ ਹਾਲਤ ਵਿੱਚ ਰੋਕਣਾ ਚਾਹੀਦਾ, ਪਰ ਇਸ ਪਿੱਛੇ ਇਕੱਲੇ ਲੱਚਰਤਾ ਪਰੋਸਣ ਵਾਲੇ ਕਸੂਰਵਾਰ ਨਹੀਂ, ਉਹ ਤਾਂ ਹੀ ਅਜਿਹਾ ਕਰਦੇ ਨੇ ਜੇ ਉਹ ਮਾਰਕੀਟ ਵਿੱਚ ਵਿਕਦਾ ਹੈ। ਸੋ ਇਸ ਵਿੱਚ ਲੱਚਰਤਾ ਪਸੰਦ ਕਰਨ ਵਾਲੇ ਵੀ ਬਰਾਬਰ ਦੇ ਕਸੂਰਵਾਰ ਹਨ ਜਿੰਨੇ ਇਹੋ ਜਿਹਾ ਬਣਾਉਣ ਵਾਲੇ ਹਨ। ਜੇ ਕੋਈ ਇਸ ਨੂੰ ਖਰੀਦਣ ਨੂੰ ਤਿਆਰ ਨਾ ਹੋਵੇ ਤਾਂ ਇਹ ਆਪਣੇ ਆਪ ਹੀ ਕੰਟਰੋਲ ਹੋ ਜਾਵੇਗਾ। ਉਹਨਾਂ ਨਾਲ ਹੀ ਦੱਸਿਆ ਕਿ ਉਹ ਗੀਤਾਂ ਦੀ ਚੋਣ ਕਰਨ ਵੇਲੇ ਬਹੁਤ ਧਿਆਨ ਦਿੰਦੇ ਹਨ ਕਿ ਉਹ ਪਰਿਵਾਰ ਵਿੱਚ ਬੈਠ ਕੇ ਸੁਣੇ ਜਾ ਸਕਣ, ਭਾਵੇਂ ਉਹ ਕੋਈ ਰੋਮਾਂਟਿਕ ਗੀਤ ਹੋਵੇ, ਪਰ ਉਸ ਦੀ ਸ਼ਬਦਾਵਲੀ ਅਰਥ ਭਰਪੂਰ ਹੋਣੀ ਚਾਹੀਦੀ ਹੈ, ਨਾ ਕਿ ਦੋ ਅਰਥੀ। ਉਹਨਾਂ ਦੱਸਿਆ ਕਿ ਹਾਲੇ ਤੱਕ ਰੱਬ ਦੀ ਕਿਰਪਾ ਨਾਲ ਉਹ ਦਿਨ ਮੇਰੇ ਤੇ ਨਹੀਂ ਆਇਆ ਜਦੋਂ ਆਪਣੇ ਬਿਜ਼ਨਸ ਨੂੰ ਸੰਵਾਰਨ ਲਈ ਮੈਨੂੰ ਆਪਣੇ ਅੰਦਰ ਬੈਠੇ ਕਲਾਕਾਰ ਨਾਲ ਸਮਝੌਤਾ ਕਰਨਾ ਪਿਆ ਹੋਵੇ। ਉਹਨਾਂ ਕਿਹਾ ਕਿ ਇਸ ਧੰਦੇ ਵਿੱਚ ਇੱਕ ਬਹੁਤ ਵੱਡਾ ਘੁਣ ਪਾਇਰੇਸੀ ਹੈ, ਜਿਸ ਨਾਲ ਅੱਜ ਕੱਲ੍ਹ ਮਾਰਕੀਟ ਵਿੱਚ ਬਿਲਕੁਲ ਹੀ ਖੜੋਤ ਆਈ ਪਈ ਹੈ। ਵੱਡੀ ਤੋਂ ਵੱਡੀ ਕੰਪਨੀ ਟੇਪ ਜਾਰੀ ਕਰਨ ਤੋਂ ਡਰਦੀ ਹੈ। ਉਹਨਾਂ ਦੱਸਿਆ ਕਿ ਅੱਜ ਦੇ ਯੁੱਗ ਵਿੱਚ ਟੇਪ ਦਾ ਬਜਟ ਬਹੁਤ ਵੱਧ ਗਿਆ ਤੇ ਜਦੋਂ ਕਮਾਈ ਕਰਨ ਦਾ ਵਕਤ ਆਉਂਦਾ ਤਾਂ ਇਸ ਨੂੰ ਪਾਇਰੇਸੀ ਮਾਰ ਜਾਂਦੀ ਹੈ। ਸੋ ਅੱਜ ਦੀ ਘੜੀ ਇਹ ਧੰਦਾ ਬਹੁਤ ਰਿਸਕੀ ਹੋ ਗਿਆ ਹੈ। ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਹਿੰਦੀ ਫਿਲਮਾਂ ਦਾ ਬੜਾ ਹੀ ਕਾਰਗਰ ਨੁਕਤਾ ਹੈ ਕਿ ਕੋਈ ਨਾ ਕੋਈ ਪੰਜਾਬੀ ਟੱਚ ਦਾ ਗੀਤ ਫਿਲਮ ਦੀ ਕਾਮਯਾਬੀ ਦੀ ਨਿਸ਼ਾਨੀ ਮੰਨਿਆ ਜਾਂਦਾ ਹੈ, ਟੱਚ ਦੇਣ ਵਾਲੇ ਜ਼ਿਆਦਾਤਰ ਸੰਗੀਤਕਾਰ ਪੰਜਾਬੀ ਨਹੀਂ ਹੁੰਦੇ, ਪਰ ਫਿਰ ਵੀ ਉਹ ਇਹ ਕਰ ਰਹੇ ਹਨ, ਪਰ ਤੁਹਾਡੇ 'ਚ ਤਾਂ ਇਹ ਸਭ ਕੁਝ ਹੈ, ਤੁਸੀਂ ਕਿਉਂ ਨਹੀਂ ਹਿੰਦੀ ਫਿਲਮਾਂ ਵਿੱਚ ਹੱਥ ਅਜ਼ਮਾਉਂਦੇ? ਤਾਂ ਸਚਿਨ ਨੇ ਦੱਸਿਆ ਕਿ ਉਸਨੇ ਗੁਰਦਾਸ ਮਾਨ ਸਾਹਿਬ ਦੀ ਪੰਜਾਬੀ ਫਿਲਮ ਯਾਰੀਆਂ ਕੀਤੀ ਹੈ ਤੇ ਅੱਗੋਂ ਤੋਂ ਵੀ ਜੇ ਕੋਈ ਚੰਗਾ ਆਫਰ ਮਿਲੇਗਾ ਤਾਂ ਜ਼ਰੂਰ ਕਰਾਂਗਾ। ਰਹੀ ਗੱਲ ਹਿੰਦੀ ਫਿਲਮਾਂ ਦੀ ਤਾਂ ਇਸ ਲਈ ਮੈਨੂੰ ਮੁੰਬਈ ਸੈੱਟ ਹੋਣਾ ਪੈਣਾ ਹੈ, ਪਰ ਹਾਲੇ ਤੱਕ ਮੇਰਾ ਲਗਾਓ ਦਿੱਲੀ ਨਾਲ ਹੈ ਤੇ ਪਤਾ ਨਹੀਂ ਕਿਉਂ ਮੈਂ ਚਾਹੁੰਦਾ ਹੋਇਆ ਵੀ ਦਿੱਲੀ ਨਹੀਂ ਛੱਡ ਸਕਦਾ, ਪਰ ਜੇ ਕੁਝ ਪਾਉਣਾ ਹੈ ਤਾਂ ਖੋਣਾ ਤਾਂ ਪੈਂਦਾ ਹੀ ਹੈ। ਸੋ ਉਮੀਦ ਹੈ ਕਿ ਜੇ ਰੱਬ ਨੇ ਚਾਹਿਆ ਤਾਂ ਕੁਝ ਨਾ ਕੁਝ ਤਾਂ ਜ਼ਰੂਰ ਹੋਵੇਗਾ। ਜਦੋਂ ਮੈਂ ਸਚਿਨ ਨੂੰ ਉਹਨਾਂ ਦੀ ਆਪਣੀ ਪਸੰਦ ਨਾ ਪਸੰਦ ਬਾਰੇ ਪੁੱਛਿਆ ਤਾਂ ਉਹ ਕਹਿੰਦੇ ਕਿ ਮੈਂ ਆਪਣੇ ਪਿਤਾ ਜੀ ਦਾ ਸਭ ਤੋਂ ਵੱਡਾ ਫੈਨ ਹਾਂ। ਮੈਂ ਉਹਨਾਂ ਨੂੰ ਵਿੱਚੋਂ ਟੋਕਦੇ ਹੋਏ ਕਿਹਾ ਕਿ ਨਹੀਂ, ਇਹ ਤਾਂ ਨਹੀਂ ਹੋ ਸਕਦਾ ਕਿਉਂਕਿ ਉਹਨਾਂ ਦਾ ਸਭ ਤੋਂ ਵੱਡਾ ਫੈਨ ਤਾਂ ਮੈਂ ਹਾਂ। ਤਾਂ ਉਹ ਕਹਿੰਦੇ ਕਿ ਨਹੀਂ, ਮੈਂ ਇਸ ਕੁਰਸੀ ਨੂੰ ਛੱਡ ਤਾਂ ਨਹੀਂ ਸਕਦਾ, ਹਾਂ ਜੇ ਤੁਸੀਂ ਵੀ ਇਸ 'ਤੇ ਆਪਣਾ ਦਾਅਵਾ ਪੇਸ਼ ਕਰਦੇ ਹੋ ਤਾਂ ਚਲੋ ਆਪਾਂ ਸ਼ੇਅਰ ਕਰ ਲੈਂਦੇ ਹਾਂ ਇਸ ਸਭ ਤੋਂ ਵੱਡੇ ਫੈਨ ਦੀ ਕੁਰਸੀ। ਅੱਗੇ ਉਹਨਾਂ ਕਿਹਾ ਕਿ ਉਹ ਏ ਆਰ ਰਹਿਮਾਨ ਤੋਂ ਇਸ ਲਈ ਪ੍ਰਭਾਵਿਤ ਹਨ ਕਿਉਂਕਿ ਉਹਨਾਂ ਜਿੰਨਾ ਮਿਹਨਤੀ ਇਨਸਾਨ ਮੈਂ ਅੱਜ ਤੱਕ ਨਹੀਂ ਵੇਖਿਆ। ਉਂਝ ਤਾਂ ਹੁਣ ਵਿਹਲਾ ਟਾਈਮ ਮਿਲਦਾ ਹੀ ਨਹੀਂ, ਜੇ ਮਿਲ ਜਾਵੇ ਤਾਂ ਮੈਂ ਹਰੀ ਚਰਨ ਜੀ, ਆਰ ਡੀ ਬਰਮਨ ਸਾਹਿਬ ਜਾਂ ਏ ਆਰ ਰਹਿਮਾਨ ਜੀ ਨੂੰ ਸੁਣਨਾ ਪਸੰਦ ਕਰਦਾ ਹਾਂ। ਤੇ ਰਹੀ ਗੱਲ ਪੰਜਾਬੀ ਗਾਇਕਾਂ ਦੀ, ਉਹ ਤਾਂ ਅੱਜ ਕੱਲ੍ਹ ਗਾਇਕੀ ਸੁਣਨ ਨਾਲੋਂ ਦੇਖਣ ਵਾਲੀ ਚੀਜ਼ ਬਣ ਗਈ ਹੈ, ਪਰ ਅੱਜ ਵੀ ਤੁਸੀਂ ਸਰਦੂਲ ਸਿਕੰਦਰ, ਦੁਰਗ ਰੰਗੀਲਾ, ਸਲੀਮ ਜਾਂ ਫਿਰ ਸਤਵਿੰਦਰ ਬੁੱਗਾ ਜਿਹੇ ਕਲਾਕਾਰਾਂ ਨੂੰ ਸੁਣ ਕੇ ਹੀ ਆਤਮ ਸੰਤੁਸ਼ਟੀ ਪਾ ਸਕਦੇ ਹੋ।
ਗੀਤਕਾਰਾਂ ਵਿੱਚ ਸ਼ਿਵ ਤੇ ਪਾਤਰ ਸਾਹਿਬ ਮੇਰੀ ਪਹਿਲੀ ਪਸੰਦ ਹਨ, ਪਰ ਅੱਜ ਦੇ ਯੁੱਗ ਦੇ ਗੀਤਕਾਰਾਂ ਦੀ ਜੇ ਗੱਲ ਕਰਦੇ ਹਾਂ ਤਾਂ ਦੇਬੀ ਜੀ ਤੇ ਅਮਰਦੀਪ ਗਿੱਲ ਦੀ ਕਲਮ ਵਿੱਚ ਦਮ ਹੈ। ਉਹ ਗਹਿਰਾਈ ਦੇ ਨਾਲ ਕਮਰਸ਼ੀਅਲ ਪੱਖੋਂ ਵੀ ਬਹੁਤ ਵਧੀਆ ਹਨ। ਅਖੀਰ ਵਿੱਚ ਉਹਨਾਂ ਨਾਲ ਗੱਲਬਾਤ ਖਤਮ ਕਰਦਿਆਂ ਉਹਨਾਂ ਨੂੰ ਆਸਟ੍ਰੇਲੀਆ ਆਉਣ ਦਾ ਸੱਦਾ ਦਿੱਤਾ ਅਤੇ ਇਸ ਗੱਲਬਾਤ ਤੋਂ ਬਾਅਦ ਮੈਂ ਮਹਿਸੂਸ ਕਰ ਰਿਹਾ ਸੀ ਕਿ ਉਂਝ ਹੀ ਸਾਰਾ ਦਿਨ ਪੰਜਾਬੀ ਸੰਗੀਤ ਵਿੱਚ ਆ ਰਹੇ ਨਿਘਾਰ ਤੋਂ ਡਰੀ ਜਾਂਦੇ ਹਾਂ। ਹਾਲੇ ਕੋਈ ਲੋੜ ਨਹੀਂ ਡਰਨ ਦੀ, ਹਾਲੇ ਸਚਨ ਜਿਹੇ ਹੋਣਹਾਰ ਪਹਿਰੇਦਾਰ ਮੌਜੂਦ ਹਨ ਪੰਜਾਬੀ ਮਾਂ ਬੋਲੀ ਦੀ ਰੱਖਿਆ ਕਰਨ ਲਈ, ਤੇ ਨਾਲੇ ਰੱਬ ਕੋਲੋਂ ਦੁਆ ਮੰਗੀ ਕਿ ਰੱਬ ਪੰਜਾਬੀ ਮਾਂ ਬੋਲੀ ਦੇ ਸਾਰੇ ਕਲਾਕਾਰਾਂ ਨੂੰ ਸਚਨ ਜਿਹੀ ਸੁਮੱਤ ਬਖਸ਼ੇ। ਧੰਨਵਾਦ।